ਆਪਾਂ ਅੱਜ ਗਾਂਧੀ ਨਗਰ ਵਾਰਡ ਨੰਬਰ 13 'ਚ ਪਹੁੰਚੇ ਹਾਂ। ਮੈਂ ਇੱਥੇ ਦੀ ਮੌਜੂਦਾ ਕੌਂਸਲਰ ਹਾਂ। ਇੱਥੇ ਇਸ ਮਾਰਕੀਟ ਦੀ ਮੇਰੇ ਭਰਾ ਬੱਬਲ ਦੀ ਬਹੁਤ ਮੰਗ ਸੀ ਪਈ ਲਾਈਟਾਂ ਲੱਗਣ, ਮਾਰਕੀਟ 'ਚ ਲਾਈਟਾਂ ਦੀ ਕਮੀ ਹੈ। ਇੱਥੇ ਦੋ ਸੈੱਟ ਲਵਾਏ ਜਾ ਰਹੇ ਹਨ। ਕਮੇਟੀ ਦੇ ਮੁਲਾਜ਼ਮ ਤਾਰਾਂ ਪਾ ਰਹੇ ਹਨ ਤੇ ਉਸ ਤੋਂ ਬਾਅਦ ਉਹ ਸੈੱਟ ਲਗਾਉਣਗੇ। ਆਉਣ ਵਾਲੇ ਸਮੇਂ ਦੇ ਵਿੱਚ ਕਰੀਬ 15 ਲੱਖ ਦੇ ਟੈਂਡਰ ਪਾਸ ਹੋਏ ਹਨ, ਜਿਹਦੇ ਵਿੱਚ ਆਪਾਂ ਪਾਈਪ ਪਵਾਉਣੇ ਹਨ ਗਲੀਆਂ ਦੇ ਵਿੱਚ ਔਰ ਗਲੀਆਂ ਜਿਹੜੀਆਂ ਰਹਿੰਦੀਆਂ ਹਨ ਉਹ ਬਣਾਉਣੀਆਂ ਹਨ। ਇੱਕ ਗਲੀ ਬਾਬਾ ਕੁੱਕੂ ਵਾਲੀ ਗਲੀ ਦੇ ਵਿੱਚ ਪਟਾਈ ਹੋ ਗਈ ਹੈ, ਉੱਥੇ ਟਾਈਲਾਂ ਵੀ ਲੱਗਣਗੀਆਂ ਔਰ ਸਾਈਡਾਂ ਤੇ ਪਾਈਪ ਵੀ ਲੱਗਣਗੇ। ਇਸ ਵਾਰਡ ਦੇ ਰਹਿਣ ਵਾਲਿਆਂ ਦੀ ਇਹ ਮੁੱਖ ਮੰਗ ਸੀ ਕਿ ਸਾਡੇ ਜਿਹੜੇ ਆ ਗਲੀਆਂ ਦੇ ਵਿੱਚ ਪਾਈਪ ਜ਼ਰੂਰ ਪੈਣ ਔਰ ਉਹ ਮੈਂ ਪਵਾ ਰਹੀ ਹਾਂ।
ਮੈਡਮ, ਤੁਸੀਂ ਵੱਖ-ਵੱਖ ਉਪਰਾਲੇ ਕਰਦੇ ਰਹਿੰਦੇ ਹੋ, ਜਿੱਦਾਂ ਕਿ ਆਪਣੇ ਵਾਰਡ ਦੇ ਔਰ ਸ਼ਹਿਰ ਦੇ ਲੋਕਾਂ ਦਾ ਬਹੁਤ ਧਿਆਨ ਰੱਖਦੇ ਹੋ। ਇਹ ਕਿਹੜੀਆਂ-ਕਿਹੜੀਆਂ ਮੰਗਾਂ ਨੇ ਤੁਹਾਡੇ, ਖਾਸ ਕਰਕੇ ਜੇ ਵਾਰਡ ਦੀ ਗੱਲ ਕਰੀਏ, 13 ਨੰਬਰ ਵਾਰਡ ਦੀ ਗੱਲ ਕਰੀਏ, ਕਿਹੜੀਆਂ-ਕਿਹੜੀਆਂ ਮੰਗਾਂ ਨੇ ਜਿਹੜੀਆਂ ਤੁਹਾਡੇ ਇਸ ਵਾਰਡ ਦੇ ਨਿਵਾਸੀਆਂ ਦੀਆਂ ਹਨ ਔਰ ਕਿਹੜੀਆਂ-ਕਿਹੜੀਆਂ ਪੂਰੀਆਂ ਹੋ ਚੁੱਕੀਆਂ ਔਰ ਕਿਹੜੀਆਂ-ਕਿਹੜੀਆਂ ਪੈਂਡਿੰਗ ਨੇ ਔਰ ਕੀ ਆਸ਼ਵਾਸਨ ਦਿੰਦੇ ਹੋ ਆਪਣੇ ਵਾਰਡ ਦੇ ਲੋਕਾਂ ਨੂੰ?
ਮੈਂ ਜਦੋਂ ਇਲੈਕਸ਼ਨ ਲੜੀ ਸੀ, ਵਾਰਡ ਦੀ ਮੁੱਖ ਮੰਗ ਸੀ ਕਿ ਸਾਡੇ ਜਿਹੜੇ ਆ ਟਾਈਲਾਂ ਲੱਗ ਕੇ ਜਿਹੜੀਆਂ ਗਲੀਆਂ ਦੀਆਂ ਨਾਲੀਆਂ ਉਹ ਕਵਰ ਹੋਣ, ਉੱਥੇ ਪਾਈਪ ਪੈਣ ਔਰ ਮੈਂ ਮੋਸਟਲੀ ਕਾਫੀ ਜਿਹੜੀਆਂ ਗਲੀਆਂ ਉਹ ਕਵਰ ਕਰਵਾ ਦਿੱਤੀਆਂ ਹਨ। ਇੱਕ ਗਲੀ ਬਣ ਰਹੀ ਹੈ ਔਰ ਮੇਨ ਸੜਕ ਸੂਰਜ ਰੈਸਟੋਰੈਂਟ ਤੋਂ ਲੈ ਕੇ ਐਂਡ ਤੱਕ ਪਾਈਪ ਦਾ ਟੈਂਡਰ ਪਾਸ ਹੋ ਚੁੱਕਾ ਹੈ ਔਰ ਬਹੁਤ ਜਲਦੀ ਹੋਰ ਕੰਮ ਕਰਵਾਏ ਜਾਣਗੇ। ਇਹਨਾਂ ਦੀ ਕੋਈ ਮੰਗ, ਮੇਰਾ ਖਿਆਲ ਮੈਂ 5 ਸਾਲ ਜਿਹੜਾ ਰਹਿੰਦਾ ਸਾਲ ਆ, ਉਹਦੇ ਵਿੱਚ ਜਿੰਨੀ ਵੀ ਕੋਈ ਅਧੂਰੀ ਮੰਗ ਆ ਉਹ ਪੂਰੀ ਕਰਕੇ ਹੀ ਆਪਣੇ 5 ਸਾਲ ਪੂਰੇ ਕਰਾਂਗੀ।
ਪ੍ਰਸ਼ਾਸਨ ਦਾ ਸਹਿਯੋਗ ਕਿੱਦਾਂ ਦਾ ਮਿਲਦਾ?
ਪ੍ਰਸ਼ਾਸਨ ਦਾ ਪੂਰਾ ਸਹਿਯੋਗ ਆ ਜੀ। ਪ੍ਰਸ਼ਾਸਨ ਵੱਲੋਂ, ਮੌਜੂਦਾ ਸਰਕਾਰ ਵੱਲੋਂ ਕੋਈ ਸਾਡੇ, ਭਾਵੇਂ ਮੈਂ ਕਾਂਗਰਸੀ ਐਮਸੀ ਆ, ਕੋਈ ਰੁਕਾਵਟ ਨਹੀਂ ਪਾਈ ਜਾਂਦੀ ਪਈ ਕੰਮ ਨਾ ਹੋਣ। ਉਹਨਾਂ ਦੀ ਮੈਂ ਧੰਨਵਾਦੀ ਹਾਂ, ਪ੍ਰਸ਼ਾਸਨ ਦੀ ਵੀ ਔਰ ਸਰਕਾਰ ਦੀ।